ਅੱਜ ਤੁਹਾਨੂੰ ਐਸੇ ਪਿੰਡ ਦੇ ਵਿੱਚ ਲੈ ਕੇ ਆਏ ਹਾਂ, ਪਿੰਡ ਰਿਆਲੀ ਕਲਾਂ ਵਾ, ਜਿੱਥੇ ਲੋਕ ਤੁਸੀਂ ਦੇਖ ਸਕਦੇ ਜੇ ਪਾਣੀ ਲੈਣ ਆਉਂਦੇ ਆ, ਜਿਹੜਾ ਬੜੀ ਭਾਰੀ ਮਾਤਰਾ 'ਚ ਪਾਣੀ ਲੈਣ ਆਉਂਦੇ। ਦੇਖ ਸਕਦੇ ਕੈਨੀਆਂ ਲੈ ਕੇ ਆਉਂਦੇ ਆ। ਇਸ ਪਿੰਡ ਦੇ ਵਿੱਚ ਫਿਲਟਰ ਨਹੀਂ ਹੈ, ਫਿਲਟਰ ਦਾ ਪਾਣੀ ਨਹੀਂ ਪੀਂਦੇ, ਸਿਰਫ ਨਲਕੇ ਦਾ ਹੀ ਪਾਣੀ ਪੀਂਦੇ। ਔਰ ਤੁਸੀਂ ਦੇਖ ਸਕਦੇ ਮੋਟਰਸਾਈਕਲ ਤੇ ਵੇਖ ਸਕਦੇ ਤੁਸੀਂ ਬੋਤਲਾਂ ਜਿਹੜੀਆਂ ਪਾਣੀ ਦੀਆਂ ਭਰੀਆਂ ਦੀਆਂ ਉਹਨਾਂ ਨੇ, ਔਰ ਘਰ ਜਾ ਕੇ ਬੋਤਲਾਂ ਪਾਣੀ ਦੀਆਂ, ਜਿਹੜੇ ਤਿੰਨਾਂ ਘਰਾਂ ਦਾ ਪਾਣੀ ਆ, ਇਹ ਆਪਣੇ ਮੋਟਰਸਾਈਕਲ ਤੇ ਲੈ ਜਾਂਦੇ ਆ। ਆਪਾਂ ਗੱਲ ਵੀ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਸਿਕੰਦਰ ਸਿੰਘ ਜੀ।
ਸਰ, ਕੀ ਖਾਸੀਅਤ ਹੈ ਪਾਣੀ ਦੇ ਵਿੱਚ?
ਭਾਜੀ, ਖਾਸੀਅਤ ਇਹੀ ਹੈ ਕਿ ਜਿੱਦਾਂ ਦੂਜਾ ਪਾਣੀ ਅਸੀਂ ਪੀਂਦੇ ਹਾਂ ਤੇ ਅਸੀਂ ਬਿਮਾਰ ਹੋ ਜਾਂਦੇ ਹਾਂ। ਇਹ ਪਾਣੀ ਅਸੀਂ ਪੀਂਦੇ ਹਾਂ ਤੇ ਵਧੀਆ ਰਹਿੰਦੇ ਹਾਂ। ਹਾਂਜੀ।
ਅੱਜ ਪਾਣੀ ਆ ਭਰ ਭਰ ਕੇ ਖੜਦੇ ਪਏ ਹੋ, ਘਰ ਇੱਕੋ ਘਰ ਵਾਸਤੇ ਹੀ ਆ ਸਾਰਾ ਪਾਣੀ?
ਨਹੀਂ, ਇਹ ਤਿੰਨਾਂ ਘਰਾਂ ਦਾ ਪਾਣੀ ਹੈ ਜੀ। ਹਾਂਜੀ, ਤਿੰਨ ਘਰ ਇਹਦੇ ਵਿੱਚੋਂ ਵਰਤ ਲੈਣੇ। ਛੋਟੀਆਂ ਬੋਤਲਾਂ ਜਿਹੜੀਆਂ ਬੱਚਿਆਂ ਨੂੰ ਦੇ ਦਈਦੀਆਂ ਵਾ ਕਿ ਜਿਹੜਾ ਪਾਣੀ ਦੂਜਾ ਵੇਸਟ ਨਾ ਕਰਨ।
ਸਪੀਕਰ ਵੀ ਲਾਇਆ ਤਾਂ ਮੈਂ ਕਿਹਾ ਹਰੇ ਅਨਾਉਂਸਮੈਂਟ ਕਰਦੇ ਤੁਸੀਂ ਨਾਲ।
ਨਹੀਂ, ਸਪੀਕਰ ਉਹ ਦੂਸਰੇ ਫੇਰਾ ਵਾਸਤੇ ਲਾਈਦਾ।
ਅੱਛਾ, ਉਹ ਫੇਰਾ ਕਰਕੇ ਤੇ ਮੁੜ ਕੇ ਪਾਣੀ ਲੈ ਜਾਂਦੇ।
ਹਾਂਜੀ, ਪਾਣੀ ਲਾਈਦਾ ਜੀ।
ਕੀ ਖਾਸੀਅਤ ਹੈ, ਸ਼ੁੱਧ ਹੈ ਪਾਣੀ ਕਿ ਕੀ ਹੈ?
ਬਹੁਤ ਵਧੀਆ ਜੀ ਪਾਣੀ, ਇਹਦੇ ਦੁੱਧ ਦੇ ਬਰਾਬਰ ਹੈ ਜੀ। ਜਿੱਦਾਂ ਦੁੱਧ ਪੀ ਲਈਏ ਤੇ ਪਾਣੀ ਪੀ ਲਈਏ, ਇੱਕ ਬਰਾਬਰ ਹੈ ਜੀ। ਹਾਂਜੀ।
ਤੁਸੀਂ ਦੇਖ ਸਕਦੇ ਜੇ ਲੋਕੀ ਕੈਨੀਆਂ ਲੈ ਕੇ ਇੱਥੇ ਪਾਣੀ ਦੀਆਂ ਆਉਂਦੇ ਨੇ। ਆਪਾਂ ਗੱਲ ਵੀ ਕਰਾਂਗੇ ਜਿਹੜੇ ਹੋਰ ਇੱਥੇ ਪਾਣੀ ਲੈਣ ਆਉਂਦੇ ਆ। ਭਾਜੀ, ਕੀ ਨਾਮ ਤੁਹਾਡਾ?
ਚਰਨਜੀਤ ਸਿੰਘ ਜੀ।
ਸਰ, ਜਿਹੜਾ ਇੱਥੇ ਪਾਣੀ ਆ ਉਹ ਨਲਕੇ ਦਾ, ਪਿੰਡਾਂ ਦੇ ਲੋਕੀ ਆਲੇ ਦੂਰੋਂ ਦੂਰੋਂ ਆ ਰਹੇ ਆ, ਕੀ ਖਾਸੀਅਤ ਇਹਦੇ ਵਿੱਚ?
ਜੀ। ਪਾਣੀ ਭਾਜੀ ਇੱਕ ਤਾਂ ਸਾਫ਼ ਆ, ਸਾਫ਼ ਦੇ ਨਾਲ ਠੰਡਾ ਤਾਂ ਹੈ ਹੀ ਹੈ, ਔਰ ਇੱਕ ਨੈਚੁਰਲੀ ਪਿਉਰੀਫਾਈਡ ਪਾਣੀ ਆ, ਸਾਫ਼ ਪਾਣੀ ਆ, ਸ਼ੁੱਧ ਪਾਣੀ ਆ। RO ਦਾ ਪਾਣੀ ਜੇ ਕਹੀਏ ਤਾਂ ਆਪਾਂ ਮਤਲਬ ਉਹ ਆਪਾਂ ਪਿਉਰੀਫਾਈ ਤਾਂ ਪਾਣੀ ਇਹਨੂੰ ਕਰਦਾ ਹੀ ਕਰਦਾ RO, ਪਰ ਉਹ ਜਿਹੜੇ ਉਹ ਕੀਟਾਣੂਆਂ ਦੇ ਨਾਲ ਨਾਲ ਜਿਹੜੇ ਜ਼ਰੂਰੀ ਤੱਤ ਉਹ ਵੀ ਮਾਰ ਦਿੰਦਾ ਵਾ। ਪਰ ਇਹ ਨੈਚੁਰਲੀ ਠੰਡਾ ਪਾਣੀ ਹੈ ਅਤੇ ਵਧੀਆ ਸਾਫ਼ ਪਾਣੀ ਆ। ਇਸ ਕਰਕੇ ਸਾਰਾ ਪਿੰਡ ਆ, ਤਕਰੀਬਨ ਲਾਗੇ 4-5 ਪਿੰਡ ਜਿਹੜੇ ਸਾਰੇ ਇੱਥੋਂ ਪਾਣੀ ਲੈ ਕੇ ਜਾਂਦੇ ਨੇ।
ਦੇਖਿਆ ਜਾਏ ਪਿੰਡਾਂ ਵਾਲੇ ਲੋਕ ਕੈਨੀਆਂ ਭਰ ਕੇ ਲੈ ਕੇ ਆਉਂਦੇ ਬੜੀ ਭਾਰੀ ਮਾਤਰਾ 'ਚ, ਫਿਰ ਜਿਸ ਤਰ੍ਹਾਂ ਕੈਨੀਆਂ ਲੈ ਕੇ ਆਉਂਦੇ ਪਏ, ਅੱਜ ਕੋਈ ਕੈਨ ਵੱਡੇ ਲੈ ਕੇ ਆ ਰਿਹਾ।
ਜੀ ਹਾਂਜੀ, ਫਿਰ ਮਤਲਬ ਇੱਕ ਦੋ ਦਿਨ ਵਾਸਤੇ ਲੈ ਆਉਂਦੇ ਆ, ਜਿੰਨਾ ਕੁ ਕਿਸੇ ਕੋਲ ਜਿਵੇਂ ਭਾਂਡਾ ਵਾ ਕਿ ਇੱਕ ਦੋ ਦਿਨ ਵਾਸਤੇ ਥੋੜ੍ਹਾ ਜਿਹਾ ਮਤਲਬ ਕਿ ਜਮ੍ਹਾਂ ਕਰਕੇ ਜਿਵੇਂ ਇਹਨਾਂ ਨੂੰ ਬੋਟਲਾਂ ਦੇ ਵਿੱਚ ਭਰ ਲੈਂਦੇ ਪਹਿਲਾਂ। ਹੁਣ ਤਾਂ ਜਾਣ ਤੱਕ ਤਾਂ ਠੰਡਾ ਹੀ ਰਹੇਗਾ, ਪਰ ਹੁਣ ਤੁਹਾਨੂੰ ਪਤਾ ਗਰਮੀ ਆ, ਇਹ ਗਰਮ ਹੋ ਜਾਣਾ ਵਾ। ਫਿਰ ਜਿੰਨਾ ਕੁ ਉਹ ਮਤਲਬ ਫਰਿੱਜ ਦੇ ਵਿੱਚ ਜਗ੍ਹਾ ਵਾ, ਉਨੀਆਂ ਬੋਤਲਾਂ ਭਰ ਲੈਣਗੇ, ਫਰਿੱਜ ਦੇ ਵਿੱਚ ਲਾ ਲੈਣਗੇ, ਬਾਕੀ ਬਾਹਰ ਰੱਖ ਲੈਣਾ। ਜਿੰਨਾ ਫਿਰ ਫਰਿੱਜ 'ਚੋਂ ਖਤਮ ਹੋ ਗਿਆ, ਉਨਾ ਫਿਰ ਉਹਦੇ ਵਿੱਚ ਬੋਟਲ ਦੇ।
ਦੇਖਿਆ ਇੱਕ ਭਾਜੀ ਗੱਡੀ 'ਚ ਵੀ ਆਏ ਲੈਣ, ਦੂਰੋਂ ਦੂਰੋਂ ਫਿਰ ਆਉਂਦੇ ਪਾਣੀ ਲੈਣ।
ਬੜੀ ਦੂਰੋਂ ਦੂਰ ਤੋਂ ਲੋਕ ਆਉਂਦੇ ਜੀ, ਬੜੀ ਦੂਰ ਦੂਰ ਤੋਂ ਆਉਂਦੇ ਲੋਕ ਪਾਣੀ। ਫਿਰ ਜਿੱਥੋਂ ਕਿਤੇ ਇੱਥੇ ਇੱਦਾਂ ਕਿ ਜਿਵੇਂ ਕਿਸੇ ਨੇ ਬਾਹਰ ਮੰਨ ਲਓ ਇੱਕ ਦੋ ਦਿਨ ਵਾਸਤੇ ਕਿਤੇ ਜਾਣਾ ਨਾ, ਉਹ ਵੀ ਪਾਣੀ ਇੱਥੋਂ ਆਪਣਾ ਇੱਥੋਂ ਹੀ ਲੈ ਕੇ ਜਾਂਦਾ। ਨਹੀਂ ਤਾਂ ਉਹ ਫਿਰ ਉਹ ਜਾਂ ਤਾਂ ਬਿਸਲੇਰੀ ਵਾਲਾ ਪਾਣੀ ਪੀਊਗਾ ਅਤੇ ਜਾਂ ਇਹ ਇੱਥੋਂ ਵਾਲਾ ਪੀਊਗਾ, ਉਹ ਕਿਸੇ ਦੇ ਮਤਲਬ ਦੂਸਰਾ ਪਾਣੀ ਨਹੀਂ ਪੀਊਗਾ।
ਉਸ ਤਰ੍ਹਾਂ ਹੀ ਹੋ ਗਿਆ ਨਾ ਜਿਸ ਤਰ੍ਹਾਂ ਲੋਕੀ ਫਿਲਟਰ ਵਾਲਾ ਪਾਣੀ ਦੇ ਜਿਹੜੇ ਜਿਹਨੇ ਫਿਲਟਰ ਲਵਾਇਆ ਘਰੋਂ ਬੋਤਲ ਲੈ ਕੇ ਜਾਂਦਾ, ਪਰ ਇੱਥੇ ਪਿੰਡ ਵਾਸੀ ਜਿਹੜੇ ਇਸ ਨਲਕੇ ਦਾ ਪਾਣੀ ਖੜਦੇ ਆ।
ਜੀ ਜੀ। ਫਿਲਟਰ ਜੀ ਤਕਰੀਬਨ ਸਾਡੇ ਨਾ ਸਾਰੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਮਤਲਬ ਹਰ ਘਰ ਦੇ ਵਿੱਚ ਫਿਲਟਰ ਹੈ, ਪਰ ਜਦੋਂ ਦਾ ਇਹ ਪਾਣੀ ਮਤਲਬ ਪੀਣਾ ਸ਼ੁਰੂ ਕੀਤਾ ਨਾ ਲੋਕਾਂ ਨੇ, ਫਿਲਟਰ ਬੰਦ ਹੀ ਕਰ ਦਿੱਤੇ ਜੀ। ਫਿਲਟਰ ਯੂਜ਼ ਹੀ ਨਹੀਂ ਕੋਈ ਕਰਦਾ।
ਇਹ ਸੁਣਿਆ ਤੁਸੀਂ ਪਿੰਡ ਵਾਸੀਆਂ ਨੂੰ, ਉਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਹੈ ਇੱਥੋਂ ਦਾ ਬੜਾ ਸ਼ੁੱਧ ਹੈ ਔਰ ਫਿਲਟਰ ਦੀ ਲੋੜ ਨਹੀਂ ਪੈਂਦੀ ਹੈ ਪਾਣੀ ਨੂੰ, ਕਿਉਂਕਿ ਇਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ। ਮੈਂ ਬਟਾਲਾ ਤੋਂ ਵਿੱਕੀ ਮਲਿਕ।